ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਵੇਂ ਪਿਤਾ ਦੀਆਂ ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਪੀ ਨੀ ਸੰਗਤੇ, ਖੰਡੇ ਵਾਲਾ ਅੰਮ੍ਰਿਤ ਪੀ। ਇੱਕ ਘੁੱਟ ਪੀਤਿਆਂ ਅੱਖਾਂ ਖੁੱਲ੍ਹ ਜਾਂਦੀਆਂ, ਪਤਾ ਨਹੀਂ ਇਹਦੇ ਵਿੱਚ ਕੀ ਨੀ ਸੰਗਤੇ, ਪਤਾ ਨਹੀਂ ਇਹਦੇ ਵਿੱਚ ਕੀ। ਸਾਰਾ ਪਰਿਵਾਰ ਗੁਰਾਂ ਕੌਮ ਉੱਤੋਂ ਵਾਰ ਦਿੱਤਾ, ਰੱਖਿਆ ਨਾ ਕੋਲ ਕੋਈ ਜੀ ਨੀ ਸੰਗਤੇ, ਰੱਖਿਆ ਨਾ ਕੋਲ ਕੋਈ ਜੀ। ਪਿਤਾ ਗੁਰਾਂ ਨੇ ਚਾਂਦਨੀ ਚੌਕ ਵਾਰ ਦਿੱਤਾ, ਮਾਤਾ ਠੰਡੇ ਬੁਰਜ ਸੀ ਨੀ ਸੰਗਤੇ, ਮਾਤਾ ਠੰਡੇ ਬੁਰਜ ਸੀ। ਦੋ ਸਾਹਿਬਜ਼ਾਦੇ ਗੁਰਾਂ ਚਮਕੌਰ ਗੜ੍ਹੀ ਵਾਰ ਦਿੱਤੇ, ਦੋ ਸਰਹੰਦ ਦੀ ਨੀਂਹ ਨੀ ਸੰਗਤੇ, ਦੋ ਸਰਹੰਦ ਦੀ ਨੀਂਹ। ਦਸਵੇਂ ਪਿਤਾ ਦੀਆਂ ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਪੀ ਨੀ ਸੰਗਤੇ, ਖੰਡੇ ਵਾਲਾ ਅੰਮ੍ਰਿਤ ਪੀ।